ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Chahal Dairy Farm Mansa ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਰ ਦੇ ਘਰੋਂ ਇੱਕ ਗੱਬਣ ਝੋਟੀ ਦਿਖਾਉਣ ਲੱਗਿਆਂਗੇ, ਜਿਹੜੀ ਕਿ ਸੂਣ ਵਾਲੀ ਆ, ਹਜੇ ਕੱਚੀ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਦੇਖ ਰਹੇ ਹੋ ਵੀਡੀਓ ਤਾਂ ਆਪਣਾ ਫੋਲੋ ਕਰ ਲਿਓ ਚੈਨਲ। ਤੇ ਚਲੋ ਵੀਡੀਓ ਸ਼ੁਰੂ ਕਰ ਦਿਆਂਗੇ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਪਚਾਨਵੇਂ ਜ਼ੀਰੋ ਉੱਨੀ ਪੈਂਤੀ ਦੋ ਸੌ ਪਚਾਸੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਦੀਪ ਸਿੰਘ ਜੀ, ਪੁੱਤਰ ਸਿੰਗਾਰਾ ਸਿੰਘ, ਪਿੰਡ ਖੀਵਾ ਦਿਆਲੂਵਾਲਾ ਜੀ।
ਸਹੀ। ਪਿੰਡ ਇਹ ਨੇੜੇ ਵੀ ਕਿਹੜੇ ਪਿੰਡ ਆ ਜਾਂਦੇ ਨੇ?
ਇਹ ਪਿੰਡ ਆਪਣਾ ਧਨੌਲਾ ਮੰਡੀ ਦੇ ਨੇੜੇ ਹੀ ਪੈਂਦਾ ਜੀ।
ਹਾਂਜੀ।
ਇਹ ਤੇ ਜਿਹੜਾ ਰੋਡ ਆਉਂਦਾ ਆਪਣਾ ਭੀਖੀ ਵਾਲਾ ਰੋਡ, ਉਹ ਤੋਂ ਤਿੰਨ ਕਿਲੋਮੀਟਰ ਹੀ ਪੈਂਦਾ ਪੰਧੇਰ ਤੋਂ।
ਠੀਕ ਹੈ ਜੀ। ਹਾਂਜੀ।
ਹਾਂਜੀ।
ਵੀ ਭੀਖੀ ਆਪਾਂ ਨੂੰ ਕਿੰਨੀ ਕੁ ਰਹਿ ਜਾਂਦੀ ਆ?
ਭੀਖੀ ਆਪਾਂ ਨੂੰ ਪੈ ਜਾਂਦੀ ਹੈ ਪੰਜ ਸੱਤ ਕਿਲੋਮੀਟਰ ਜੀ।
ਠੀਕ ਹੈ। ਇੱਕ ਮੋਬਾਈਲ ਨੰਬਰ ਦੱਸ ਦਿਓ ਜੀ ਪਹਿਲਾਂ।
ਹਾਂਜੀ। ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਇਕਿਆਸੀ ਸੱਤ ਸੌ ਅੱਸੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੀ ਇਹਦੀ ਜਾਣਕਾਰੀ ਦਿਓਗੇ?
ਹਾਂਜੀ ਹਾਂਜੀ, ਇਹ ਆਪਣੀ ਝੋਟੀ ਘਰ ਦੀ ਪਾਲੀ ਹੋਈ ਹੈ ਜੀ। ਜਿਹੜੀ ਇਹਦੀ ਮਾਂ ਸੀ ਉਹਦੇ ਥੱਲੋਂ ਪੰਦਰਾਂ ਤੋਂ ਸੋਲਾਂ ਲੀਟਰ ਅਸੀਂ ਆਪ ਚੋਂਦੇ ਰਹੇ ਹਾਂਗੇ।
ਠੀਕ ਠੀਕ ਹੈ ਜੀ।
ਤੇ ਮੰਨ ਲਓ ਵਧੀਆ ਹੈਗੀ ਇਹ ਵੀ, ਇਹ ਵੀ ਘੱਟੋ ਘੱਟ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਕੱਢੂਗੀ।
ਹਾਂ, ਜਦੋਂ ਵਧੀਆ ਸੀਮਨ ਦੀ ਆ ਗਈ ਫਿਰ ਤਾਂ ਦੇਣਾ ਚਾਹੀਦਾ ਇੰਨਾ ਕੁ।
ਹਾਂ, ਬਾਕੀ ਇਹ ਘਰ ਦੀ ਪਾਲੀ ਹੋਈ ਆ ਬਾਈ।
ਠੀਕ ਹੈ ਬਾਈ। ਤੇ ਕਿੰਨੇ ਕੁ ਦਿਨ ਲੈਂਦੀ ਆ ਹਜੇ?
ਹਾਂ, ਇਹ ਲੈ ਜੂ ਬਾਈ ਤਕਰੀਬਨ ਸੱਤ ਤੋਂ ਅੱਠ ਦਿਨ ਹਜੇ।
ਸੱਤ ਤੋਂ ਅੱਠ ਦਿਨ ਲੈ ਜੂਗੀ ਹਜੇ।
ਹਾਂ
ਹਜੇ ਤਾਂ ਵਧੀਆ ਤਿਆਰ ਹੋਣਾ ਇਹਨੇ।
ਹਾਂ, ਤਿਆਰ ਹੋਊਗੀ ਇਹ ਜੇ ਤਾਂ
ਹੂੰ
ਸੱਤ ਤੋਂ ਅੱਠ ਦਿਨ ਦੇ ਵਿਚਾਲੇ ਵਿਚਾਲੇ ਲੈ ਜੂਗੀ।
ਤੇ ਮਾੜਾ ਜਿਹਾ ਆਹ ਕੱਦ ਦੀ ਐਸਟੀਮੇਟ ਜਿਹਾ ਕਰਾਈ ਲਵੇ, ਕਿੰਨਾ ਕੱਦ ਆ ਤੇਰਾ?
ਕੱਦ ਅੱਜ ਦੇਖੋ, ਕੱਦ ਮੇਰਾ ਹੈਗਾ ਪੰਜ ਫੁੱਟ ਦਸ ਇੰਚ। ਮਤਲਬ ਦੇਖ ਲਓ ਕਿੰਨੇ ਕੱਦ ਦੀ ਹੋਊਗੀ ਆਪਣੇ।
ਹਾਂ, ਤੇਰਾ ਕੱਦ ਪੰਜ ਫੁੱਟ ਦਸ ਇੰਚ ਹੈਗਾ, ਉਸ ਹਿਸਾਬ ਨਾਲ ਬਾਈ ਐਸਟੀਮੇਟ ਜਿਹਾ ਲਾ ਲਿਓ।
ਹਾਂ ਹਾਂ ਹਾਂ, ਲਓ ਲਓ ਜੀ ਲਓ।
ਥੋੜਾ ਇੱਧਰ ਨੂੰ ਮੂੰਹ ਕਰਕੇ ਖੜ ਜਾ। ਤੇ ਹੁਣ ਦਿਖਾ ਦਿਆਂ ਉੱਤੋਂ ਦੀ ਹੱਥ ਕਰਕੇ ਵਧੀਆ।
ਹਾਂ ਹਾਂ, ਲਓ ਇੱਥੇ ਆ ਗਈ ਆਪਣੀ।
ਹਾਂ, ਚੌੜੀ ਚੂੜੀ ਵੀ ਉੱਤੋਂ ਬਹੁਤ ਹੈਗੀ, ਹੱਡਾਂ ਹੁੱਡਾਂ ਦੀ ਵਧੀਆ ਚੌੜੀ ਆ, ਪੂਰੀ ਫੁੱਲ ਰਾਜੀ ਹੈਗੀ, ਕੋਈ ਮਾੜੀ ਮੰਨ ਕੇ ਨਾ ਆਵੇ।
ਹਾਂ ਬਾਈ, ਹਾਂ, ਘਰ ਦੀ ਪਾਲੀ ਹੋਈ ਕਰਕੇ ਵਧੀਆ ਨਾ।
ਹਾਂ, ਸ਼ੌਂਕ ਨਾਲ ਪਾਲੀ ਹੋਈ ਆ। ਥਾਣੀ ਬਹੁਤ ਵਧੀਆ ਕੱਢਿਆ, ਜਿਵੇਂ ਪਹਿਲਣ ਸੂਣਾ ਹਨਾ ਅਜੇ।
ਹਾਂ ਹਾਂ।
ਥਾਣ ਦੇਖੋ ਬਈ, ਹੱਥੀ ਚਵਾਈ ਵਾਲਾ ਕੱਢ ਰੱਖਿਆ, ਜਿਵੇਂ ਪਹਿਲਣ ਸੂਣਾ ਹਜੇ। ਆਹ ਤਾਂ ਥੋੜਾ ਜਿਹਾ ਕੈਮਰੇ ਤੋਂ ਵੀ ਡਰ ਜਾਂਦੀ ਆ।
ਹੂੰ
ਤੇ ਪੂਰੀ ਵਧੀਆ ਲੰਮੀ ਉੱਚੀ ਲੰਮੀ ਤੇ ਰਾਜੀ ਝੋਟੀ ਹੈਗੀ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ,
ਹੂੰ।
ਇੱਧਰ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਲਓ ਜੀ, ਤੋੜ ਕੇ ਦਿਖਾਉਣੇ ਆ ਤੁਹਾਨੂੰ ਹੁਣ ਝੋਟੀ। ਆਹ ਦੇਖ ਸਕਦੇ ਹੋ ਆਰਡਰ, ਥਣ ਥਣ ਵਧੀਆ ਗੈਪ ਤੇ ਲੱਗੇ ਹੋਏ ਨੇ ਪੂਰੇ।
ਚੱਲ ਆ ਦੇਖੋ ਬਾਈ, ਨਿੱਗਰ ਵਧੀਆ ਝੋਟੀ ਆ। ਥਣ ਥੁਣ ਆਰਡਰ ਹਜੇ ਤਾਂ ਤਿਆਰ ਹੋਣਾ, ਹਜੇ ਤਾਂ ਹਫਤਾ ਪਿਆ ਇਹਦਾ। ਦੇਖੋ ਚੌੜੀ ਚੂੜੀ ਬਹੁਤ ਹੈ, ਤੇਰਾਂ ਚੌਦਾਂ ਲੀਟਰ ਤਾਂ ਕੱਢਣਾ ਚਾਹੀਦਾ ਇਹਨੂੰ ਆਰਾਮ ਨਾਲ। ਇੱਥੋਂ ਦੇਖੋ ਵੀ ਵਿਊ, ਬਾਹਲਾ ਨੇੜੇ ਆ ਕੇ ਤਾਂ ਕੈਮਰੇ 'ਚ ਵੀ ਨਹੀਂ ਆਉਂਦੀ। ਦੇਖੋ ਫੇਸ ਕੁਆਲਿਟੀ, ਸਿੰਗੀ ਵਾਲਾ ਸੋਹਣਾ ਲੱਗਿਆ ਹੋਇਆ ਝੋਟੀ ਨੂੰ, ਪੂਰਾ ਕੁੰਡਾ। ਦਾ ਰੇਟ ਪੁੱਛਦੇ ਆ ਬਾਈ ਤੋਂ ਹੁਣ। ਇਹਨੂੰ ਆਨ ਕਰ ਲਾ, ਦੱਬ ਕੇ ਰੱਖੀ। ਰੇਟ ਬਾਈ ਕੀ ਕਰਤਾ ਇਹਦਾ?
ਇਹਦਾ ਰੇਟ ਆਪਣਾ ਹੈਗਾ ਵੀ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ।
ਹਾਂ, ਉਹ ਤਾਂ ਕਰਾਂਗੇ, ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ ਉਹਦਾ ਆਪਾਂ।
ਬਾਕੀ ਮੌਕੇ ਤੇ ਮਾਨਤਾਨ ਵਧੀਆ ਹੋ ਜੂ ਵੀ ਆਏ ਗਏ ਬੰਦੇ ਦਾ ਵਧੀਆ ਕਰ ਦੋਗੇ ਮਾਨਤਾਨ।
ਹਾਂ ਹਾਂ ਬਿਲਕੁਲ ਬਾਈ।
ਆ ਫੇਸ ਦੇਖ ਸਕਦੇ ਹੋ ਬਾਈ ਤੁਸੀਂ, ਪੂਰਾ ਵਧੀਆ ਸਿੰਗ ਸੁੰਗ ਲੱਗਿਆ ਹੋਇਆ, ਪੂਰੀ ਸ਼ੌਂਕ ਨਾਲ ਪਾਲੀ ਹੋਈ ਆ ਝੋਟੀ ਦਾ ਬਾਈ ਨੇ।
ਹਾਂ
ਤੇ ਜੇ ਕਿਸੇ ਨੂੰ ਪਸੰਦ ਹੋਵੇ, ਨੰਬਰ ਬਾਈ ਕਰਾਂ ਦੁਬਾਰੇ ਬੋਲ ਦੇ।
ਹਾਂਜੀ, ਸਤਾਨਵੇਂ ਸੱਤ ਸੌ ਸਤਾਨਵੇਂ ਇਕਿਆਸੀ ਸੱਤ ਸੌ ਅੱਸੀ।
ਠੀਕ ਹੈ ਜੀ, ਓਕੇ ਬਾਈ, thank you.
ਠੀਕ ਹੈ ਜੀ, ਠੀਕ, ਧੰਨਵਾਦ।